ਕੁਝ ਅਜਿਹੀਆਂ ਗੱਲਾਂ ਜਿਨ੍ਹਾਂ ਤੇ ਯਕੀਨ ਨਹੀਂ ਹੋ ਸਕਦਾ। ਪਹਾੜ ਵੀ ਉੱਡਦੇ ਨੇ, ਪ੍ਰਿਯਬ੍ਰਤ ਰਾਜਾ ਵੀ ਹੋਇਆ, ਪ੍ਰਿਥੂ ਰਾਜਾ ਵੀ ਹੋਇਆ। ਇੱਥੇ ਤੀਰਾਂ ਦੇ ਨਾਲ ਪਹਾੜ ਵੀ ਬੰਨੇ ਲਾਏ ਗਏ ਤੇ ਸੱਤ ਸਾਗਰਾਂ ਨੂੰ ਵੀ ਜਨਮ ਦਿੱਤਾ ਗਿਆ। ਉਹਨਾਂ ਦੇ ਜਨਮ ਦਾ ਇਤਿਹਾਸ ਵੀ ਹੈ ਦੁਨੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤ ਜੀ, ਇਤਿਹਾਸ ਦੇ ਵਿੱਚ ਕੁਝ ਅਜਿਹੇ ਨਾਮ ਹੋਏ ਹਨ ਜਿਨ੍ਹਾਂ ਨਾਮਾਂ ਦਾ ਜ਼ਿਕਰ ਵੀ ਅੱਜ ਤੱਕ ਦੁਨੀਆ ਨੇ ਨਹੀਂ ਸੁਣਿਆ। ਐਸੇ ਰਾਜੇ ਹੋਏ, ਐਸੇ ਮਹਾਰਾਜੇ, ਐਸੇ ਬਾਦਸ਼ਾਹ, ਐਸੇ ਕੌਤਕ ਹੋਏ ਨੇ ਜਿਨ੍ਹਾਂ ਗੱਲਾਂ ਤੇ ਯਕੀਨ ਵੀ ਨਹੀਂ ਕਰਿਆ ਜਾਂਦਾ, ਪਰ ਵਿਦਵਾਨਾਂ ਨੇ ਉਹਨਾਂ ਦੀਆਂ ਉਦਾਹਰਨਾਂ ਅਜਿਹੇ ਪੱਧਰਾਂ ਤੇ ਅਜਿਹੇ ਤੁਕਾਂ ਦੇ ਰੂਪ ਦੇ ਵਿੱਚ ਦਰਜ ਕਰ ਦਿੱਤੀਆਂ ਕਿ ਸਾਡੇ ਵਾਸਤੇ ਉਹ ਗਿਆਨ ਦਾ ਭੰਡਾਰ ਬਣ ਚੁੱਕੇ ਨੇ। ਉਹਨਾਂ ਉਦਾਹਰਨਾਂ ਨੂੰ ਪੜ੍ਹ ਕਰਕੇ ਜਦੋਂ ਜੀਵਨ ਦੇ ਵਿੱਚ ਅਪਣਾਈਦਾ ਹੈ, ਪਤਾ ਲੱਗ ਜਾਂਦਾ ਕਿ ਪੁਰਾਤਨ ਜੋ ਲੇਖਾਂ ਦੇ ਵਿੱਚ, ਜੋ ਪੁਰਾਤਨ ਇਤਿਹਾਸਿਕ ਪੁਸਤਕਾਂ ਦੇ ਵਿੱਚ ਦਰਜ ਹੈ, ਉਹ ਸੱਚਮੁੱਚ ਆਉਣ ਵਾਲਾ ਭਵਿੱਖ ਤੈਅ ਕਰ ਸਕਦਾ ਹੈ। ਐਸਾ ਹੀ ਇਤਿਹਾਸ, ਵਡਮੁੱਲਾ ਇਤਿਹਾਸ ਜੋ ਸਤਿਗੁਰਾਂ ਨੇ ਵੀ ਆਪਣੀ ਦਸਮ ਬਾਣੀ ਦੇ ਵਿੱਚ ਦਰਜ ਕੀਤਾ ਹੈ ਤੇ ਇਤਿਹਾਸ ਦੇ ਵੱਡੇ ਵਿਦਵਾਨ ਗਿਆਨੀ ਗੁਲਾਬ ਸਿੰਘ ਜੀ, ਜਿਨ੍ਹਾਂ ਦਾ ਦਰਜਾ ਬਹੁਤ ਉੱਚਾ ਹੈ, ਉਹਨਾਂ ਨੇ ਵੀ ਭਾਵ ਸਾਮਰਿਤ ਗ੍ਰੰਥ ਦੇ ਵਿੱਚ ਐਸੇ ਮਹਾਰਾਜਿਆਂ ਦਾ ਜ਼ਿਕਰ ਕੀਤਾ ਹੈ। ਉਹ ਲਿਖਦੇ ਹਨ, ਕਹਿੰਦੇ ਇਤਿਹਾਸ ਦੇ ਵਿੱਚ ਇੱਕ ਐਸਾ ਬਾਦਸ਼ਾਹ ਹੋਇਆ ਜਿਹਨੂੰ ਅੱਜ ਤੱਕ ਕੋਈ ਜਾਣਦਾ ਨਹੀਂ ਹੈ। ਇੱਕ ਛੋਟਾ ਜਿਹਾ ਇਤਿਹਾਸ ਹੋਰ ਹੈ ਕਿ ਜਦੋਂ ਦਸ਼ਮੇਸ਼ ਪਿਤਾ ਨੇ ਆਪਣੇ ਸਿੱਖਾਂ ਨੂੰ ਪੁੱਛਿਆ ਸੀ ਨਾ, ਸਿੱਖੋ ਦੱਸੋ, ਭਗਤ ਕਬੀਰ ਜੀਆਂ ਦੇ ਨਾਲ ਤਸ਼ੱਦਦ ਕਰਨ ਵਾਲਾ ਉਹ ਬਾਦਸ਼ਾਹ ਕੌਣ ਹੈ? ਤਾਂ ਉਸ ਸਮੇਂ ਕਿਸੇ ਸਿੱਖ ਨੂੰ ਜਵਾਬ ਨਹੀਂ ਸੀ ਯਾਦ ਕਿ ਉਸ ਜਾਬਰ ਦਾ ਨਾਮ ਕੀ ਹੈ, ਐਸੇ ਜ਼ੁਲਮ ਕਰਨ ਵਾਲੇ ਬਾਦਸ਼ਾਹ ਦਾ ਨਾਮ ਕੀ ਹੈ। ਇਤਿਹਾਸ ਅਤੇ ਦੁਨੀਆ ਉਸ ਭਗਤ ਕਬੀਰ ਜੀਆਂ ਨੂੰ ਯਾਦ ਰੱਖਦੀ ਹੈ ਜਿਹਨੇ ਆਪਣੀ ਭਗਤੀ ਦੇ ਨਾਲ, ਜਿਹਨੇ ਉਸ ਪਰਮਾਤਮਾ ਦੀ ਵਡਿਆਈ ਦੇ ਨਾਲ, ਨਾਮ ਦੇ ਨਾਲ ਆਪਣੇ ਆਪ ਨੂੰ ਜੋੜਨਾ ਕੀਤਾ। ਸੋ ਇਸ ਕਰਕੇ ਦੁਨੀਆ ਦੇ ਵਿੱਚ ਨਾਮ ਤਾਕਤਵਾਰਾਂ, ਸ਼ਕਤੀ ਵਾਲਿਆਂ ਦਾ ਨਹੀਂ ਰਹਿੰਦਾ, ਉਹਨਾਂ ਦਾ ਰਹਿੰਦਾ ਹੈ ਜਿਹਨੇ ਰੱਬ ਦੀ ਵਡਿਆਈ ਕੀਤੀ। ਭਗਤ ਕਬੀਰ ਜੀਆਂ ਨੂੰ ਬੱਚਾ ਬੱਚਾ ਜਾਣਦਾ, ਪਰ ਉਸ ਬਾਦਸ਼ਾਹ ਦਾ ਨਾਮ ਕਿਸੇ ਨੂੰ ਪਤਾ ਨਹੀਂ। ਅਜਿਹਾ ਹੀ ਸਿਲਸਿਲਾ ਗਿਆਨੀ ਗੁਲਾਬ ਸਿੰਘ ਜੀ ਦਰਜ ਕਰਦੇ, ਇਤਿਹਾਸ ਦੇ ਵਿੱਚ ਰਾਜਾ ਹੋਇਆ ਰਾਜਾ ਪ੍ਰਿਯਬ੍ਰਤ। ਰਾਜਾ ਪ੍ਰਿਯਬ੍ਰਤ ਹੋਇਆ, ਭੁਜਾਵਾਂ ਦੇ ਵਿੱਚ ਬਲ ਲੈ ਕੇ ਜੰਮਿਆ, ਦੁਨੀਆ ਤੇ ਰਾਜ ਕੀਤਾ, ਚੱਕਰਵਰਤੀ ਬਾਦਸ਼ਾਹ ਬਣਿਆ। ਕਹਿੰਦੇ ਪਰ ਇਸ ਪ੍ਰਿਯਬ੍ਰਤ ਰਾਜੇ ਨੂੰ ਰਾਤ ਪਸੰਦ ਨਹੀਂ ਸੀ। ਇਹ ਸੋਚਦਾ ਸੀ ਕਿ ਮੇਰੀ ਪ੍ਰਜਾ, ਮੇਰੇ ਦੇਸ਼ ਦੇ ਵਿੱਚ ਚੰਨ ਰਵੇ, ਕਦੀ ਵੀ ਹਨੇਰਾ ਨਾ ਹੋਵੇ। ਇਹ ਮਨਸ਼ਾ ਲੈ ਕਰਕੇ ਕਹਿੰਦੇ ਇਹਨੇ 12 ਯੋਜਨ ਦਾ ਇੱਕ ਵੱਡਾ ਰਥ ਬਣਾ ਦਿੱਤਾ ਮਣੀਆਂ ਦੇ ਨਾਲ।
ਜਦੋਂ ਮਣੀਆਂ ਦੇ ਨਾਲ 12 ਯੋਜਨ ਦਾ ਵੱਡਾ ਰਥ ਬਣਿਆ, ਰਾਤ ਹੋਈ, ਉਹ ਚਮਕੇ, ਮਾਨੋ ਉਹਨੇ ਰਾਤ ਨੂੰ ਵੀ ਦਿਨ ਦੇ ਵਿੱਚ ਤਬਦੀਲ ਕਰ ਦਿੱਤਾ ਹੋਵੇ। ਰਾਜਾ ਪ੍ਰਿਯਵ੍ਰਤ ਬੜਾ ਖੁਸ਼ ਹੋਇਆ। ਸੂਰਜ ਨੇ ਵੇਖਿਆ, ਐਸੇ ਤਾਂ ਮੇਰੀ ਹੋਂਦ ਖਤਮ ਹੋ ਜਾਵੇਗੀ। ਆਪਣਾ ਪ੍ਰਕਾਸ਼, ਤੇਜ ਪ੍ਰਤਾਪ ਵਧਾਇਆ ਤੇ 12 ਯੋਜਨ ਦਾ ਰਥ ਖਤਮ ਕਰਕੇ ਸੁਆਹ ਕਰਕੇ ਰੱਖ ਦਿੱਤਾ। ਪ੍ਰਿਯਵ੍ਰਤ ਰਾਜਾ ਟਲਿਆ ਨਹੀਂ, ਉਹਨੇ 12 ਯੋਜਨ ਤੋਂ ਹਟ ਕੇ 24 ਯੋਜਨ ਦਾ ਰਥ ਬਣਾਇਆ। ਕਹਿੰਦੇ ਕਾਰੀਗਰਾਂ ਨੂੰ ਉਹਨੇ 24 ਯੋਜਨ ਦਾ ਰਥ ਬਣਾਉਣ ਵਾਸਤੇ ਲਾ ਦਿੱਤਾ। ਰਥ ਬਣ ਕਰਕੇ ਤਿਆਰ ਹੋ ਗਿਆ ਤੇ ਰਾਤ ਨੂੰ ਚਮਕਾਂ ਮਾਰੇ, ਰਾਤ ਫਿਰ ਤੋਂ ਦਿਨ ਵਿੱਚ ਤਬਦੀਲ ਕਰ ਦਿੱਤੀ। ਸੂਰਜ ਨੂੰ ਉਹ ਗੱਲ ਪਸੰਦ ਨਹੀਂ ਆਈ, ਉਹਨੇ ਫਿਰ ਤੋਂ ਆਪਣਾ ਪ੍ਰਤਾਪ ਵਧਾਇਆ ਤੇ ਉਹ ਵੀ ਜਿਹੜਾ ਰਥ ਸੁਆਹ ਕਰਕੇ ਰੱਖ ਦਿੱਤਾ। ਇਸੇ ਹੀ ਪ੍ਰਕਾਰ ਪ੍ਰਿਯਵ੍ਰਤ ਰਾਜੇ ਨੇ 24 ਯੋਜਨ ਤੋਂ 48 ਯੋਜਨ ਦਾ ਰਥ ਬਣਾ ਦਿੱਤਾ। ਵੱਧਦਾ ਗਿਆ, ਲਗਭਗ 7 ਵੱਡੇ ਰਥ ਬਣਾ ਦਿੱਤੇ। ਕਹਿੰਦੇ ਜੇ ਸਮੇਂ ਨੇ 7 ਵੱਡੇ ਰਥ ਬਣਾਏ ਨਾ, ਉਦੋਂ ਮਾਨੋ ਸੂਰਜ ਨੇ ਵੀ ਹਾਰ ਮੰਨੀ ਹੋਵੇ ਤੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਹੋਵੇ, ਸਤਿਗੁਰੂ, ਇੱਦਾਂ ਤੇ ਮੇਰੀ ਹੋਂਦ ਹੀ ਖਤਮ ਹੋ ਜਾਵੇਗੀ, ਆਪ ਜੀ ਕੁਝ ਕਰੋ। ਕਹਿੰਦੇ ਆਕਾਸ਼ ਦੇ ਵਿੱਚੋਂ ਇੱਕ ਆਵਾਜ਼ ਗੂੰਜੀ, ਹੇ ਪ੍ਰਿਯਵ੍ਰਤ ਰਾਜੇ, ਇਹ ਦੁਨੀਆ ਤੇ ਜਿੰਨੇ ਵੀ ਜਨਮ ਲਿਆ ਹੈ ਉਹ ਆਪਣੀ ਮੌਤ ਪਹਿਲਾਂ ਲਿਖਾ ਕਰਕੇ ਆਇਆ ਹੈ। ਮਰਨ ਲਿਖਾਏ ਮੰਡਲ ਮਹਿ ਆਏ। ਬੰਦਾ ਮੌਤ ਲਿਖਾ ਕਰਕੇ ਆਉਂਦਾ, ਤੇਰੀ ਮੌਤ ਵੀ ਆਵੇਗੀ। ਦੁਨੀਆ ਦੇ ਵਿੱਚ ਜਿੰਨੇ ਵੀ ਜਨਮ ਲਿਆ ਉਹਨੇ ਖਾਕ ਹੋ ਜਾਣਾ। ਮੌਤ ਅਟਲ ਸਚਾਈ ਹੈ। ਪਰ ਜਿੰਨਾ ਚਿਰ ਇਹ ਸਾਡੇ ਬਣਾਏ ਹੋਏ ਸੂਰਜ ਚੰਦਰਮਾ ਹੈ ਨਾ, ਜਿੰਨਾ ਚਿਰ ਧਰਤੀ ਮੌਜੂਦ, ਓਨਾ ਚਿਰ ਇਹਨਾਂ ਦਾ ਵੀ ਅਸਤਿਤਵ ਹੈ, ਓਨਾ ਚਿਰ ਇਹ ਵੀ ਰਹਿਣਗੇ। ਹੇ ਪ੍ਰਿਯਵ੍ਰਤ ਰਾਜੇ, ਕੁਦਰਤ ਦੇ ਨਾਲ ਕਦੀ ਵੈਰ ਨਹੀਂ ਉਹ ਖੱਟੀਦੇ, ਕਦੀ ਪਰਮਾਤਮਾ ਦੀ ਸ਼ਕਤੀ ਦੇ ਨਾਲ ਆਪਣਾ ਬਲ ਨਹੀਂ ਅਜਮਾਈਦਾ, ਖਾਕ ਹੋ ਜਾਈਦਾ, ਨਾਸ਼ ਹੋ ਜਾਈਦਾ। ਕਹਿੰਦੇ ਪ੍ਰਿਯਵ੍ਰਤ ਰਾਜਾ ਜਿੱਥੇ ਜ਼ੋਰ ਵਾਲਾ, ਬਲ ਵਾਲਾ, ਉੱਥੇ ਧਰਮੀ ਵੀ ਸੀ। ਕਹਿੰਦੇ ਪਰਮਾਤਮਾ ਦੀ ਗੱਲ ਮੰਨੀ, ਉਹਨੇ ਆਪਣੇ ਰਥ ਬਣਾਉਣੇ ਛੱਡ ਦਿੱਤੇ। ਉੱਥੇ ਗਿਆਨੀ ਗੁਲਾਬ ਸਿੰਘ ਜੀਆਂ ਨੇ ਬੜੀ ਸੋਹਣੀ ਰਚਨਾ ਦਰਜ ਕਰ ਦਿੱਤੀ। ਗਿਆਨੀ ਗੁਲਾਬ ਸਿੰਘ ਜੀ ਲਿਖਦੇ ਹਨ, ਜਿਨ ਕੇ ਰਥ ਨੇਮ ਦਰਾਰਨ ਤੇ, ਸਤ ਸਾਗਰ ਹੈ ਅਬ ਲਉ ਜਗ ਮਾਹੀ। ਕਹਿੰਦੇ ਜਿਸ ਪ੍ਰਿਯਵ੍ਰਤ ਰਾਜੇ ਦੇ ਰਥਾਂ ਦੇ ਕਰਕੇ, ਉਹਨਾਂ ਦੀਆਂ ਦਰਾਰਾਂ ਦੇ ਕਰਕੇ ਅੱਜ ਸੱਤ ਸਾਗਰ ਹੈ, ਅੱਜ ਵੀ ਉਹ ਸੱਤ ਮਹਾਸਾਗਰ ਮੌਜੂਦ ਨੇ। ਇਹ ਪ੍ਰਿਯਵ੍ਰਤ ਰਾਜੇ ਦੇ ਵੱਲੋਂ ਬਣਾਏ ਗਏ ਨੇ। ਦੂਜਾ ਇਤਿਹਾਸ ਸੰਗਤ ਜੀ ਆਉਂਦਾ ਹੈ ਪ੍ਰਿਥੂ ਰਾਜੇ ਦਾ। ਬਹੁਤ ਵੱਡਾ ਬਲਵਾਨ ਰਾਜਾ ਹੋਇਆ। ਕਹਿੰਦੇ ਇੱਕ ਸਮਾਂ ਸੀ ਜਦੋਂ ਪਹਾੜ ਉੱਡਿਆ ਕਰਦੇ, ਜਿਸ ਸਮੇਂ ਪਹਾੜ ਉੱਡਿਆ ਕਰਦੇ, ਸੱਚ ਹੈ ਇਸ ਗੱਲ ਤੇ ਯਕੀਨ ਨਹੀਂ ਹੋ ਸਕਦਾ, ਪਰ ਆਪਾਂ ਇਤਿਹਾਸ ਤੇ ਗੱਲਾਂ ਤੇ ਯਕੀਨ ਕਰੀਏ ਨਾ ਕਰੀਏ, ਆਪਾਂ ਗਿਆਨ ਤੇ ਸਿੱਖਿਆ ਲੈਣੀ। ਸਮਾਂ ਸੀ, ਯਕੀਨ ਕਰਨਾ ਨਾ ਕਰਨਾ ਆਪਣੀ ਮਰਜ਼ੀ, ਆਪਾਂ ਇਹਦੇ ਵਿੱਚੋਂ ਕੇਵਲ ਤੱਤ ਲੈਣਾ, ਅਰਥ ਲੈਣਾ, ਗਿਆਨ ਲੈਣਾ ਹੈ। ਕਹਿੰਦੇ ਸਮਾਂ ਜਦੋਂ ਪਹਾੜ ਉੱਡਿਆ ਕਰਦੇ, ਪਿੰਡਾਂ ਤੇ ਆਣ ਕਰਕੇ ਬੈਠੇ, ਪਿੰਡਾਂ ਦੇ ਪਿੰਡ ਹੀ ਨਾਸ਼ ਕਰਕੇ ਰੱਖ ਦਿੰਦੇ। ਪ੍ਰਿਥੂ ਰਾਜੇ ਦੇ ਵਿੱਚ ਸ਼ਸਤਰ ਵਿੱਦਿਆ ਦਾ ਬਹੁਤ ਜ਼ਿਆਦਾ ਗਿਆਨ ਸੀ। ਕਹਿੰਦੇ ਉਹਨੇ ਧਨੁੱਖ ਲਿਆ, ਆਪਣੇ ਬਲ ਦੇ ਨਾਲ, ਆਪਣੇ ਤੀਰਾਂ ਦੇ ਬਲ ਦੇ ਨਾਲ ਉਹਨੇ ਸਾਰੇ ਪਹਾੜਾਂ ਨੂੰ ਇੱਕ ਦਿਸ਼ਾ ਦੇ ਵਿੱਚ ਲਾ ਕੇ ਰੱਖ ਦਿੱਤਾ। ਗਿਆਨੀ ਗੁਲਾਬ ਸਿੰਘ ਜੀ ਲਿਖਦੇ, ਜਿਨ ਕੇ ਚਾਪਨ ਗੋਸ਼ਨ ਕੇ ਬਲ ਤੇ ਸਭ ਸੈਲ ਬਟੋਰੇ ਧਰਾ ਧਰ ਮਾਹੀ। ਇਸ ਧਰਤੀ ਨੂੰ ਪਹਾੜਾਂ ਤੋਂ ਵੀਰਾਨ ਕਰਕੇ ਪਹਾੜਾਂ ਨੂੰ ਇੱਕ ਦਿਸ਼ਾ ਦੇ ਵਿੱਚ ਲਾਉਣ ਵਾਲਾ ਪ੍ਰਿਥੂ ਰਾਜਾ ਬੜਾ ਬਲਵਾਨ ਰਾਜਾ ਹੋਇਆ। ਬੜੀਆਂ ਭੁਜਾਵਾਂ ਦੇ ਵਿੱਚ ਉਹਦੇ ਬਲ ਸੀ। ਇਹੀ ਇਤਿਹਾਸ ਨੂੰ, ਇਸੇ ਹੀ ਸਾਖੀ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਦਸਮ ਬਾਣੀ ਦੇ ਵਿੱਚ ਦਰਜ ਕਰਦੇ, ਮਾਨੋ ਮਹਾ ਪ੍ਰਿਥੂ ਲੈ ਕੇ ਕਮਾਨ, ਸੋ ਭੂਧਰ ਭੂਮ ਤੇ ਨਿਆਰੇ ਕਰੇ ਹਨ। ਮੰਨ ਲਵੋ ਜਿਵੇਂ ਪ੍ਰਿਥੂ ਰਾਜੇ ਨੇ ਵੱਡੀ ਕਮਾਨ ਲੈ ਕੇ ਤੇ ਧਰਤੀ ਨੂੰ ਪਹਾੜਾਂ ਤੋਂ ਵੀਰਾਨ ਕਰਕੇ ਰੱਖ ਦਿੱਤਾ ਹੋ। ਗਿਆਨੀ ਗੁਲਾਬ ਸਿੰਘ ਜੀਆਂ ਨੇ ਦਰਜ ਕੀਤਾ, ਕਹਿੰਦੇ ਜਿਨ ਕੇ ਰਥ ਨੇਮ ਦਰਾਰਨ ਤੇ ਸਤ ਸਾਗਰ ਹੈ ਅਬ ਲਉ ਜਗ ਮਾਹੀ, ਜਿਨ ਕੇ ਚਾਪਨ ਗੋਸ਼ਨ ਕੇ ਬਲ ਤੇ ਸਭ ਸੈਲ ਬਟੋਰੇ ਧਰਾ ਧਰ ਮਾਹੀ, ਸੁਰ ਰਾਜ ਡਰੇ ਜਿਨ ਕੇ ਬਲ ਤੇ। ਸੁਰ ਰਾਜ ਭਾਵ ਦੇਵਤਿਆਂ ਦਾ ਰਾਜਾ ਇੰਦਰ। ਕਹਿੰਦੇ ਇੰਦਰ ਦੇਵਤਾ ਵੀ ਡਰਿਆ ਹੈ। ਕਿਹਦੇ ਤੋਂ ਡਰਿਆ? ਉਹ ਵੀ ਸਤਿਗੁਰੂ ਦਸਮ ਬਾਣੀ ਦੇ ਵਿੱਚ ਦਰਜ ਕਰਦੇ ਨੇ, ਦਿੱਤਾ ਇੰਦਰ ਨਿਕਾਲ ਕੈ ਤਿਨ ਗਿਰ ਕੈਲਾਸ ਤਕਾਇਆ, ਡਰ ਕੈ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਧਾਇਆ, ਪਾਸ ਦੁਰਗਾ ਦੇ ਇੰਦਰ ਆਇਆ। ਭਗਵਤੀ ਦੀ ਵਾਰ ਦੇ ਵਿੱਚ ਸਤਿਗੁਰਾਂ ਨੇ ਦਰਜ ਕੀਤਾ, ਇੰਦਰ ਰਾਜਾ ਵੀ ਡਰਿਆ ਜਦੋਂ ਮਹਿਕਾਸੁਰ ਦੈਤ ਆਇਆ ਸੀ। ਅਭਿਮਾਨ ਉਤਾਰਨ ਦੇਵਤਿਆਂ ਮਹਿਕਾਸੁਰ ਸੁੰਡ ਉਪਾਇਆ, ਜੀਤ ਲਿਏ ਤਿਨ ਦੇਵਤੇ ਤਿਹ ਲੋਕੀ ਰਾਜ ਕਮਾਇਆ। ਵੱਡਾ ਵੀਰ ਅਖਾਏ ਕੈ ਸਿਰ ਉੱਪਰ ਛਤਰ ਫਿਰਾਇਆ, ਦਿੱਤਾ ਇੰਦਰ ਨਿਕਾਲ ਕੈ ਤਿਨ ਗਿਰ ਕੈਲਾਸ ਤਕਾਇਆ, ਡਰ ਕੈ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਧਾਇਆ, ਪਾਸ ਦੁਰਗਾ ਦੇ ਇੰਦਰ ਆਇਆ। ਜਿਸ ਸਮੇਂ ਦੇਵਰਾਜ ਇੰਦਰ ਵੀ ਡਰਿਆ, ਹੋਰ ਵੀ ਵੱਡੇ ਵੱਡੇ ਮਹਾਬਲੀ ਰਾਵਣ ਵਰਗੇ ਹੋਏ, ਮੇਘਨਾਥ ਵਰਗੇ ਹੋਏ, ਜਿਨ੍ਹਾਂ ਨੇ ਇੰਦਰ ਦੇਵਤੇ ਨੂੰ ਰਸੋਈਆ ਬਣਾ ਕੇ ਰੱਖ ਦਿੱਤਾ। ਜਮਰਾਜ ਤੇ ਜਿਹਨੇ ਜਗਮਾਹੀ, ਉਹ ਵੀ ਹੋਏ ਜਿਨ੍ਹਾਂ ਨੇ ਮੌਤ ਵੀ ਮੰਜੇ ਦੇ ਪਾਵੇ ਨਾਲ ਬੰਨ੍ਹ ਲਈ ਹੋਵੇ। ਤੇ ਗਿਆਨੀ ਗੁਲਾਬ ਸਿੰਘ ਜੀ ਦਰਜ ਕਰਦੇ, ਮਨ ਰੇ ਜਗ ਭੀਤਰ ਨਾਹਿ ਰਹੇ ਅਬ ਔਰ ਰਹੇ ਕਉ ਜਗ ਮਾਹੀ।
ਹੇ ਮਨਾ ਮੇਰਿਆ, ਐਸੇ ਮਹਾਬਲੀ ਵੀ ਜੱਗ ਸੰਸਾਰ ਦੇ ਵਿੱਚ ਨਹੀਂ ਹੋ ਰਹੇ। ਦੁਨੀਆ ਤੇ ਸੱਤ ਮਹਾਸਾਗਰਾਂ ਨੂੰ ਬਣਾਉਣ ਵਾਲਾ ਪ੍ਰਿਯਵ੍ਰਤ ਰਾਜਾ ਵੀ ਖਾਕ ਹੋ ਗਿਆ। ਧਰਤੀ ਨੂੰ ਪਹਾੜਾਂ ਤੋਂ ਵੱਡੇ ਵੱਡੇ ਪਹਾੜ ਜਿਨ੍ਹਾਂ ਨੂੰ ਹਿਲਾਉਣ ਦੀ ਤਾਕਤ ਕੋਈ ਨਹੀਂ ਰੱਖਦਾ, ਉਹਨਾਂ ਨੂੰ ਇੱਕ ਦਿਸ਼ਾ ਦੇ ਵਿੱਚ ਲਾਉਣ ਵਾਲਾ ਉਹ ਮਹਾਬਲੀ ਪ੍ਰਿਥੂ ਰਾਜਾ ਵੀ ਅੱਜ ਨਹੀਂ ਲੱਭਦਾ। ਉਹਨਾਂ ਦੇ ਤੇ ਨਾਮ ਵੀ ਦੁਨੀਆ ਨੂੰ ਯਾਦ ਨਹੀਂ। ਹਰੇਕ ਨੂੰ ਉਹਨਾਂ ਦੇ ਨਾਮ ਨਹੀਂ ਪਤਾ ਕਿ ਪ੍ਰਿਯਵ੍ਰਤ ਰਾਜਾ ਵੀ ਹੋਇਆ ਤੇ ਪ੍ਰਿਥੂ ਰਾਜਾ ਵੀ ਹੋਇਆ। ਉਹ ਇੰਦਰ ਵਰਗੇ ਬਾਦਸ਼ਾਹ ਨੂੰ ਡਰਾਉਣ ਵਾਲੇ ਉਹ ਮਹਿਖਾਸੁਰ ਦੈਤ ਵੀ ਖਾਕ ਹੋ ਗਏ। ਉਹ ਰਾਵਣ ਵਰਗੇ ਵੀ ਅੱਜ ਨਜ਼ਰੀ ਨਹੀਂ ਆਉਂਦੇ। ਅਬ ਔਰ ਰਹੇ ਕਹੋ ਕੋ ਜਗ ਮਾਹੀ। ਹੇ ਮਨਾ ਮੇਰਿਆ, ਜੇ ਉਹ ਨਹੀਂ ਰਹੇ ਤੇ ਤੇਰੇ ਤੇ ਸਰੀਰ ਦੀ ਕੋਈ ਔਕਾਤ ਹੀ ਨਹੀਂ ਹੈਗੀ ਕਿ ਤੂੰ ਦੁਨੀਆ ਦੇ ਵਿੱਚ ਰਹਿ ਲਵੇਂ। ਤਾਂ ਸੰਗਤ ਜੀ, ਇਹ ਦੁਨੀਆ ਐਸੀ ਹੈ, ਇਤਿਹਾਸ ਐਸਾ ਗਵਾਹੀ ਭਰਦਾ ਹੈ ਕਿ ਮੌਤ ਉਸ ਰੱਬ ਦੇ ਵੱਲੋਂ ਬਣਾਈ ਗਈ ਇੱਕ ਅਜਿਹੀ ਅਦਾਲਤ ਹੈ ਜਿਹਦੇ ਵਿੱਚ ਹਰੇਕ ਦੀ ਪੇਸ਼ੀ ਚੱਲਣੀ ਹੈ ਤੇ ਕਰਮਾਂ ਦੇ ਅਨੁਸਾਰ ਫੈਸਲਾ ਹੋਣਾ। ਇਹ ਕਚਹਿਰੀ ਹੈ, ਕੋਈ ਭੱਜ ਨਹੀਂ ਸਕਦਾ, ਮੌਤ ਤੋਂ ਕੋਈ ਲੁਕ ਨਹੀਂ ਸਕਦਾ, ਹਜ਼ਾਰਾਂ ਸਿਆਣਪਾਂ ਵੀ ਵਰਤ ਕਰਕੇ ਉਹਦੇ ਤੋਂ ਬਚਿਆ ਨਹੀਂ ਜਾ ਸਕਦਾ। ਸੋ ਇਸ ਪ੍ਰਕਾਰ ਦੇ ਨਾਲ ਸੰਗਤ ਜੀ ਇਤਿਹਾਸ ਆਉਂਦਾ ਹੈ, ਇਤਿਹਾਸ ਦੇ ਵਿੱਚ ਸਾਖੀਆਂ ਆਉਂਦੀਆਂ, ਪ੍ਰਮਾਣ ਆਉਂਦੇ ਨੇ ਕਿ ਵੱਡੇ ਵੱਡੇ ਮਹਾਬਲੀ ਵੀ ਖਾਕ ਹੋ ਗਏ।